ਬਹੁਤ ਵੱਡੀ ਖਬਰ ਆ, ਜਿਵੇਂ ਕਿ ਕਰਨਲ ਪਰਿਵਾਰ ਨੂੰ ਪੰਜਾਬ ਛੱਡਣਾ ਕਿਉਂ ਪੈ ਗਿਆ। ਇੱਕ ਤਾਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਕਰਨਲ ਬਾਠ ਦੀ ਪਤਨੀ ਦੇ ਮੂੰਹੋਂ ਤੁਹਾਨੂੰ ਮੈਂ ਖਬਰ ਸੁਣਾਉਂਗਾ। ਔਰ ਉਸ ਤੋਂ ਬਾਅਦ ਆ ਜਾਂਦੀ ਹੈ Moosewala ਦੀ ਖਬਰ, ਯਾਨੀ ਸਿੱਧੂ Moosewala ਨੂੰ ਬੱਬੂ ਮਾਨ ਬੰਨੀਓਂ ਕੁਝ ਬਿਆਨ ਆਇਆ ਹੈਗਾ, ਜਿਹੜੇ ਬਿਆਨ ਦੇ ਵਿੱਚ Moosewala ਦੇ ਤਿੰਨ ਗੀਤ ਜਿਹੜੇ ਕਿ ਕੱਲ੍ਹ ਰਿਲੀਜ਼ ਹੋਏ ਨੇ, ਕਿਉਂਕਿ ਉਹਨਾਂ ਦਾ ਜਨਮ ਦਿਨ ਵੀ ਸੀ। ਔਰ ਉਸ ਤੋਂ ਬਾਅਦ ਬਹੁਤ ਵੱਡੀ ਖਬਰ ਆਉਂਦੀ ਹੈ, ਕਹਿੰਦੇ ਵੀ ਬੱਬੂ ਮਾਨ ਇਸ ਖਬਰ ਦੇ ਉੱਤੇ, ਯਾਨੀ ਜਿਹੜੇ ਤਿੰਨ ਗੀਤ ਆਏ ਨੇ Moosewala ਦੇ, ਇਹਨਾਂ ਦੇ ਉੱਤੇ ਉਹਨਾਂ ਨੇ ਕੋਈ ਟਿੱਪਣੀ ਕੀਤੀ ਹੈ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਕਰਨਲ ਬਾਠ ਪਰਿਵਾਰ ਨੂੰ ਲੈ ਕੇ ਬੜੇ ਲੰਬੇ ਸਮੇਂ ਤੋਂ ਯਾਨੀ ਪਟਿਆਲੇ ਦੇ ਵਿੱਚ ਵੀ ਧਰਨਾ ਲੱਗਦਾ ਹੈ, ਕਿਉਂਕਿ ਕਰਨਲ ਬਾਠ ਕੁੱਟੇ ਜਾਂਦੇ, ਉਹਨਾਂ ਦਾ ਬੇਟਾ ਕੁੱਟਿਆ ਜਾਂਦਾ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਪਰ ਸਵਾਲ ਬਹੁਤ ਵੱਡਾ ਹੈ ਕਿ ਇੱਕ ਬੰਦੇ ਨੂੰ, ਇੱਕ ਪਰਿਵਾਰ ਨੂੰ ਆਪਣੇ ਲਈ ਇਨਸਾਫ ਮੰਗਦੇ ਹੋਏ ਇਨਸਾਫ ਵੀ ਨਹੀਂ ਮਿਲਿਆ ਔਰ ਉਹਨਾਂ ਨੂੰ ਆਪਣੀ ਹੀ ਸਟੇਟ ਛੱਡ ਕੇ ਯਾਨੀ ਬੇਗਾਨੀ ਸਟੇਟ ਦੇ ਵਿੱਚ ਜਾਣਾ ਪੈ ਗਿਆ। ਕਿਉਂ ਪੰਜਾਬ ਛੱਡਣਾ ਪੈ ਗਿਆ? ਬੜੀ ਹੀ ਅਹਿਮ ਖਬਰ ਹੈ, ਜਿਵੇਂ ਕਿ ਕਰਨਲ ਬਾਠ ਪਰਿਵਾਰ ਨੂੰ ਪੰਜਾਬ ਦਰਅਸਲ ਦੇ ਵਿੱਚ ਛੱਡਣਾ ਕਿਉਂ ਪੈ ਗਿਆ, ਇਹ ਤੁਹਾਨੂੰ ਕਰਨਲ ਬਾਠ ਦੀ ਪਤਨੀ ਦੇ ਮੂੰਹੋਂ ਮੈਂ ਸੁਣਾਉਂਗਾ। ਔਰ ਜਿਹੜੀ ਬੱਬੂ ਮਾਨ ਨੂੰ ਲੈ ਕੇ ਖਬਰ ਹੈ, ਉਹ ਵੀ ਬੜੀ ਅਹਿਮ ਹੈ, ਕਿਉਂਕਿ ਅਕਸਰ ਦੋਵੇਂ ਵੱਡੇ ਸਿੰਗਰ ਨੇ ਔਰ ਦੋਵਾਂ ਦੇ ਜਿਹੜੇ ਫੈਨ ਨੇ, ਇਹਨਾਂ ਦੇ ਵਿੱਚ ਵੱਡੀ ਤਕਰਾਰ ਦੇਖਣ ਨੂੰ ਮਿਲੀ ਸੀ, ਜਦੋਂ ਕਿ ਸ਼ੋਅ ਲੱਗਦਾ ਇੱਕ ਦਿੜਬੇ ਦੇ ਵਿੱਚ, ਤਾਂ ਜਿਹੜਾ ਦਿੜਬੇ ਵਿੱਚ ਸ਼ੋਅ ਲੱਗਦਾ ਦੋਨਾਂ ਕਲਾਕਾਰਾਂ ਦਾ, ਔਰ ਉਸ ਸ਼ੋਅ ਦਾ ਗਾਣੇ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ। ਕਰਨਲ ਨੂੰ ਕੁੱਟਣ ਵਾਲੇ ਚਾਰ SHO, ਉਹਨਾਂ ਦੀ ਵਿਦੇਸ਼ ਭੱਜ ਜਾਣ ਦੀ ਖਬਰ ਹੈ, ਇਹਦੇ ਤੇ ਵੀ ਤੁਹਾਡੇ ਨਾਲ ਚਰਚਾ ਕਰਾਂਗੇ। ਪਹਿਲਾਂ ਸੁਣੋ ਕਰਨਲ ਦੀ ਪਤਨੀ ਕੀ ਕਹਿ ਰਹੀ ਹੈ, ਸੁਣੋ।
ਪਟਿਆਲੇ ਦੀਆਂ ਗਲੀਆਂ, ਲੁਧਿਆਣੇ ਦੀਆਂ ਗਲੀਆਂ, ਪਤਾ ਨਹੀਂ ਕਿੱਥੇ ਕਿੱਥੇ ਜਾਇਓ, ਹਾਈ ਕੋਰਟ ਵੀ, ਗਵਰਨਰ ਵੀ।
90 ਦਿਨ ਤੋਂ ਤੁਸੀਂ ਇਹ ਦੇਖੋ, ਚਾਰ ਪੁਲਿਸ ਵਾਲਿਆਂ ਨੂੰ ਪੂਰੀ ਪੰਜਾਬ ਸਰਕਾਰ ਤੇ ਪੂਰੀ ਪੰਜਾਬ ਦੀ ਪੁਲਿਸ ਬਚਾਉਣ 'ਚ ਲੱਗੀ ਹੋਈ ਹੈ। ਮਤਲਬ ਉਹਨਾਂ ਨੂੰ ਖੁੱਲ੍ਹੇਆਮ ਇੱਕ ਉਗਰਵਾਦੀਆਂ ਨੂੰ ਛੱਡਿਆ ਹੋਇਆ ਹੈ ਕਿ ਹੋਰ ਆਤੰਕ ਫੈਲਾਓ। ਇਹ ਜੇ ਆਤੰਕਵਾਦੀਆਂ ਨੂੰ ਫੜ ਕੇ ਜੇਲ੍ਹ ਦੇ ਪਾਉਣ ਦੀ ਜਗ੍ਹਾ ਉਹਨਾਂ ਨੂੰ ਬਚਾਉਣ ਤੇ ਲੱਗੀ ਹੋਈ ਹੈ। ਤੁਸੀਂ ਦੇਖੋ, ਪੰਜਾਬ ਯੂਟੀ ਪੁਲਿਸ ਜਾਂਦੀ ਹੈ ਉਹਨਾਂ ਨੂੰ ਫੜਨ ਲਈ, ਉਹ ਉੱਥੋਂ ਦੀ ਪੰਜਾਬ ਪੁਲਿਸ ਦੱਸਦੇ, ਇਨਫੋਰਮੇਸ਼ਨ ਮਿਲ ਜਾਂਦੀ ਹੈ, ਉਹ ਭੱਜ ਜਾਂਦੇ। ਮਤਲਬ ਉਸ ਤੋਂ ਬਾਅਦ ਸ਼ਾਮ ਨੂੰ ਫਿਰਦੇ ਨੇ, ਘੁੰਮ ਰਹੇ ਨੇ। ਤਨਖਾਹਾਂ ਮਿਲ ਰਹੀਆਂ, 90 ਦਿਨ ਦੇ ਸਸਪੈਂਡ ਹੋਏ ਹੋਏ ਨੇ। ਪਹਿਲੇ ਤੇ ਪੰਜਾਬ ਪੁਲਿਸ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦੀ ਸੀ। 70 ਦਿਨ ਹੋ ਗਏ ਯੂਟੀ ਨੂੰ ਇਹ ਇਨਕੁਆਇਰੀ ਟ੍ਰਾਂਸਫਰ ਕੀਤੇ ਹੋਏ, ਯੂਟੀ ਨੂੰ ਅਜੇ ਤੱਕ ਉਹ ਹੱਥ ਨਹੀਂ ਲੱਗੇ।
ਲੱਗਦਾ ਕਿ ਯੂਟੀ ਪੁਲਿਸ ਨੂੰ ਦੱਸਣ ਦੀ ਲੋੜ ਹੈਗੀ ਆ, ਕਿਸੇ ਹੋਰ ਕ੍ਰਿਮੀਨਲ ਨੂੰ ਫੜਨਾ ਹੋਵੇ ਤੇ ਪੁਲਿਸ ਕਿੱਥੋਂ ਦੀ ਵੀ ਹੋਵੇ, ਜਿਹੜੀ ਮਰਜ਼ੀ ਸਟੇਟ, ਉਹ ਹਨੇਰੇ ਸਵੇਰੇ ਫੜ ਲੈਂਦੀ ਹੈਗੀ ਹੈ।
ਦੇਖਿਆ ਹੋਣਾ ਸੀਐਮ ਮਾਨ ਨੇ ਕਿਹਾ ਤੇ 24 ਜਿਹੜਾ ਸਮਾਣਾ ਕੇਸ ਸੀ, ਹੁਣੇ ਤੱਕ ਜਿਹੜਾ ਬੰਦਾ ਭਜਾਇਆ ਹੋਇਆ ਸੀ ਰਣਵੀਰ ਸਿੰਘ, ਜਿਸ ਨੂੰ ਪੁਲਿਸ ਪਕੜਨਾ ਨਹੀਂ ਚਾਹੁੰਦੀ ਸੀ, ਮਾਨ ਸਾਹਿਬ ਦੇ ਕਹਿਣ ਤੋਂ 24 ਘੰਟੇ ਦੇ ਅੰਦਰ ਉਸ ਨੂੰ ਫੜ ਲਿੱਤਾ ਗਿਆ, ਮਗਰ ਆਪਣੇ ਹੀ ਚਾਰ ਪੁਲਿਸ ਵਾਲਿਆਂ ਨੂੰ ਫੜ ਨਹੀਂ ਸਕਦੀ।
ਤੇ ਦੱਸਿਆ ਗਵਰਨਰ ਸਾਹਿਬ ਨੂੰ ਕਿ ਡਿਊਟੀ ਪੁਲਿਸ ਜਦੋਂ ਜਾਂਦੀ ਹੈ ਤੇ ਉਹ ਭਜਾ ਦਿੰਦੇ ਹੈਗੇ, ਡਿਊਟੀ ਪੁਲਿਸ ਨੂੰ ਚੁੱਪ ਚਪੀਤੇ ਫੜ ਲੈਣਾ ਚਾਹੀਦਾ।
ਸਾਡਾ ਪੰਜਾਬ ਦਾ ਤੁਹਾਨੂੰ ਪਤਾ ਹਾਲ ਇਹੀ ਜਿਹਾ ਹੈ ਕਿ ਪੰਜਾਬ ਪੁਲਿਸ ਮਗਰ ਉਹ ਜਿਹੜਾ ਉਹਨਾਂ ਦਾ ਸਾਥ ਦੇ ਦਿੰਦੀ ਹੈ, ਡੀਡੀਆਰ ਐਂਟਰੀ ਹੁੰਦੇ ਉਹਨਾਂ ਨੂੰ ਦੱਸ ਦਿੰਦੀ ਹੈ।
ਐਸਐਸਪੀ ਵਰੁਣ ਸਾਹਿਬ ਉਹਨਾਂ ਦੀ ਜੋ ਪ੍ਰੋਸੀਜਰ ਹੈ, ਉਹਨਾਂ ਨੇ ਜਿਹੜਾ ਐਸਐਸਪੀ ਨਾਨਕ ਨੇ ਇਨਕੁਆਇਰੀ ਡਿਪਾਰਟਮੈਂਟਲ ਬੰਦ ਕਰ ਦਿੱਤੀ ਸੀ, ਉਹ ਐਸਐਸਪੀ ਵਰੁਣ ਨੇ ਉਹ ਇਨਕੁਆਇਰੀ ਵਾਪਸ ਟਾਈਮ ਬਾਉਂਡ ਕਰਕੇ ਉਹਨਾਂ ਨੇ ਕਿਹਾ ਜੂਨ ਦੇ ਮਹੀਨੇ 'ਚ ਮੈਂ ਖਤਮ ਕਰਕੇ ਦਊਂਗਾ।
ਯਾਨੀ ਕਰਨਲ ਬਾਠ ਦੀ ਪਤਨੀ ਗਵਰਨਰ ਸਾਹਿਬ ਕੋਲ ਵੀ ਗਈ ਹੈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ 16 ਤਰੀਕ ਦਾ ਟਾਈਮ ਦੇ ਦਿੱਤਾ ਗਿਆ ਕਿ ਤੁਹਾਨੂੰ ਅਸੀਂ ਮਿਲਾਂਗੇ। ਔਰ ਦੂਜੇ ਪਾਸੇ ਪੰਜਾਬ ਕਿਉਂ ਛੱਡਣਾ ਪੈ ਗਿਆ ਕਰਨਲ ਪਰਿਵਾਰ ਨੂੰ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇਨਸਾਫ ਨਹੀਂ ਮਿਲ ਰਿਹਾ। ਐਸੇ ਕਰਕੇ ਬਿਆਨ ਆਉਂਦਾ ਕਰਨਲ ਬਾਠ ਦੀ ਪਤਨੀ ਦਾ ਕਿ ਭਾਈ ਨਾ ਤਾਂ ਪੰਜਾਬ ਦੀ ਪੁਲਿਸ ਔਰ ਨਾ ਹੀ ਪੰਜਾਬ ਦੀ ਸਰਕਾਰ ਸਾਨੂੰ ਹੱਕ ਨਹੀਂ ਦਵਾ ਰਹੀ, ਸਾਡੇ ਨਾਲ ਇਨਸਾਫ ਨਹੀਂ ਕਰ ਰਹੀ। ਇਸ ਕਰਕੇ ਉਹਨਾਂ ਨੂੰ ਦੂਜੀ ਸਟੇਟ ਦੇ ਵਿੱਚ ਦਾਖਲ ਹੋਣਾ ਪਿਆ, ਯਾਨੀ ਯੂਟੀ ਪੁਲਿਸ ਜਿਹੜੀ ਚੰਡੀਗੜ੍ਹ ਮਹਿਕਮਾ, ਉੱਥੇ ਉਹਨਾਂ ਨੂੰ ਕੇਸ ਇਹ ਸੌਂਪਣਾ ਪਿਆ, ਕਿਉਂਕਿ ਹਾਈ ਕੋਰਟ ਦੇ ਅਧੀਨ ਉਹ ਕੇਸ ਗਿਆ। ਔਰ ਹੁਣ ਦੇਖੋ, ਸ਼ਰਮ ਵਾਲੀ ਗੱਲ ਆ ਪੰਜਾਬ ਦੀ ਸਰਕਾਰ ਲਈ, ਪੰਜਾਬ ਦੇ ਪ੍ਰਸ਼ਾਸਨ ਲਈ, ਕਿਉਂਕਿ ਭਾਈ ਜੇਕਰ ਸਾਡੇ ਇੱਥੇ ਸਾਰਾ ਕੁਝ ਤਾਮ ਝਾਮ ਹੁੰਦਿਆਂ ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਉਹ ਵੀ ਐਡੇ ਵੱਡੇ ਅਧਿਕਾਰੀ ਨੂੰ ਜਿਹਦਾ ਰੈਂਕ ਇੱਕ ਐਸਐਸਪੀ ਤੋਂ ਵੱਡਾ ਰੈਂਕ ਹੁੰਦਾ ਕਰਨਲ ਸਾਹਿਬ ਦਾ। ਤਾਂ ਇਦਾਂ ਰਹਿ ਗਈ ਖੈਰ ਇਹਨਾਂ ਦੀ ਪਰਿਵਾਰ ਦੀ ਗੱਲ। ਔਰ ਜਿਹੜਾ ਹੁਣ ਸਿੱਧੂ Moosewala ਨੂੰ ਲੈ ਕੇ ਖਬਰ ਹੈ, ਉਹ ਬੜੀ ਹੀ ਅਹਿਮ ਖਬਰ ਹੈ। ਜਿਵੇਂ ਕਿ ਸਿੱਧੂ Moosewala ਇੱਕ ਦੜਬੇ ਦੇ ਵਿੱਚ ਯਾਨੀ ਸ਼ੋਅ ਅਨਾਉਂਸ ਕਰਦੇ ਨੇ, ਉੱਥੇ ਹੀ ਬੱਬੂ ਮਾਨ ਦਾ ਅਖਾੜਾ ਲੱਗਣਾ ਹੁੰਦਾ, ਉੱਥੇ ਹੀ ਜਿਹੜਾ ਕਿ ਸਿੱਧੂ Moosewala ਦਾ। ਤਾਂ ਉਸ ਤੋਂ ਬਾਅਦ ਵੱਡੀ ਤਕਰਾਰ ਸ਼ੁਰੂ ਹੁੰਦੀ ਹੈ, ਕਹਿੰਦੇ ਵੀ ਇਹਦੇ ਅਖਾੜੇ ਦੇ ਵਿੱਚ ਜ਼ਿਆਦਾ ਇਕੱਠ ਹੋ ਗਿਆ, ਇਹਦੇ ਵਿੱਚ ਘੱਟ ਹੋ ਗਿਆ। ਯਾਨੀ ਜਿਹੜੇ ਇਹਨਾਂ ਦੇ ਫੈਨ ਸੀ, ਜਿਹੜੇ ਲੋਕ ਚਾਹਣ ਵਾਲੇ ਸੀ, ਉਹਨਾਂ ਦੇ ਵਿੱਚ ਬਹੁਤ ਵੱਡਾ ਗੁੱਸਾ ਇੱਕ ਦੂਜੇ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਹੁਣ ਬੱਬੂ ਮਾਨ ਦਾ ਇੱਕ ਬਿਆਨ ਆ ਗਿਆ। ਸਿੱਧੂ Moosewala ਦੇ ਕੱਲ ਯਾਨੀ ਤਿੰਨ ਗਾਣੇ ਰਿਲੀਜ਼ ਹੋਏ ਨੇ, ਤਾਂ ਉਹਦਾ ਇੱਕ ਬਿਆਨ, ਬੜਾ ਅਹਿਮ ਬਿਆਨ ਆਇਆ, ਜਿਹੜਾ ਕਿ ਸਾਡੇ ਲੋਕਾਂ ਨੂੰ ਸੁਣ ਲੈਣਾ ਜ਼ਰੂਰੀ ਹੈ, ਕਿਉਂਕਿ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਯਾਨੀ ਵੱਡੇ ਪੱਧਰ ਦੇ ਉੱਤੇ ਤਕਰਾਰ ਪੈਦਾ ਹੋ ਗਈ ਹੈ। ਬੱਬੂ ਮਾਨ ਨੇ ਕਿਹਾ ਕਿ ਭਾਈ ਸਾਡੇ ਦੋਵੇਂ ਕਲਾਕਾਰਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਮਤਭੇਦ ਹੈ ਨਹੀਂਗਾ। ਹਾਂ, ਜਿਹੜਾ ਹੈਗਾ ਉਹ ਸਾਡੇ ਫੈਨਸ ਨੂੰ ਲੈ ਕੇ ਹੈ। ਜੇਕਰ ਤੁਹਾਡਾ ਕੋਈ ਆਈਡਲ ਹੈ, ਤੁਸੀਂ ਨਹੀਂ ਚਾਹੋਗੇ ਕਿ ਉਹਨੂੰ ਕੋਈ ਨੀਵਾਂ ਦਿਖਾਵੇ। ਐਸ ਕਰਕੇ ਆਪਸ ਦੇ ਵਿੱਚ ਲੋਕਾਂ ਨੇ ਹੀ ਉਹ ਗੱਲ ਬਣਾਈ ਸੀ। ਬੱਬੂ ਮਾਨ ਨੇ ਬਿਆਨ ਦੇ ਦਿੱਤਾ, ਕਹਿੰਦਾ ਭਾਈ ਸਾਡਾ ਆਪਸ ਦੇ ਵਿੱਚ ਕੋਈ ਰੌਲਾ ਨਹੀਂ ਹੈ। ਔਰ ਉਸ ਦਾ ਜ਼ਿਕਰ Moosewala ਨੇ ਵੀ ਕੀਤਾ ਆਪਣੇ Song ਦੇ ਵਿੱਚ, ਯਾਨੀ ਦੋਵੇਂ ਸਿੰਗਰਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਸੀ। ਪਰ ਜਿਹੜਾ ਸਿੱਧੂ ਨੇ ਜ਼ਿਕਰ ਕੀਤਾ, ਉਹ ਤਾਂ ਇਹ ਕੀਤਾ ਵੀ ਜਿਹੜੇ ਯਾਰ ਦੋਸਤ ਬਣ ਕੇ ਵੀ ਦਗਾ ਕਮਾਉਂਦੇ ਸੀ, ਨਾਲ ਰਹਿ ਕੇ ਵੀ ਕਮਾਉਂਦੇ ਸੀ। ਇਹ ਵੀ ਇੱਕ ਬੜੀ ਅਹਿਮ ਗੱਲ ਕਹੀ ਹੈ। ਬਾਕੀ ਉਸ ਤੇ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। ਉਹਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ ਇਹ ਵੀ ਹੋਇਆ ਕਿ ਭਾਈ ਲਾਰੈਂਸ ਨੂੰ ਸਵੇਰੇ ਉੱਠ ਕੇ ਸਿੱਧੂ Moosewala ਲਾਰੈਂਸ ਨੂੰ ਜੇਲ੍ਹ ਦੇ ਵਿੱਚ ਗੁੱਡ ਮਾਰਨਿੰਗ ਦੇ ਮੈਸੇਜ ਕਰਦਾ ਸੀ। ਇਹ ਕਿਹਨੇ ਕਿਹਾ? ਇਹ ਜਿਹੜੀ ਇੱਕ ਇਹਨਾਂ ਦੀ ਡਾਕੂਮੈਂਟਰੀ ਰਿਲੀਜ਼ ਹੋਈ ਹੈ, ਉਹਦੇ ਵਿੱਚ ਮੈਂਸ਼ਨ ਹੈ, ਗੋਲਡੀ ਬਰਾੜ ਦੁਆਰਾ ਇਹ ਗੱਲ ਕਹੀ ਜਾਂਦੀ ਹੈ, ਕਿਉਂਕਿ ਗੋਲਡੀ ਬਰਾੜ ਦੇ ਉਹਦੇ ਵਿੱਚ ਬਿਆਨ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।